ਹੈਲੋ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਰ ਜੀ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਸਾਰੇ ਵੀ ਮੇਰੇ ਵੀਰ ਜਿੰਨੇ ਸੋਸ਼ਲ ਨੈਟਵਰਕ ਯੂਜ਼ ਕਰਦੇ ਨੇ, ਖਾਸ ਕਰਕੇ WhatsApp use ਕਰਦੇ ਨੇ। ਇੱਕ ਵੀਡੀਓ ਆ ਰਹੀ ਆ WhatsApp ਦੇ ਉੱਤੇ ਵੀ ਇੱਕ ਛੋਟਾ ਜਿਹਾ ਬੱਚਾ ਕਲਾਸਰੂਮ ਦੇ ਵਿੱਚ, ਉਹਨੂੰ ਨੀਂਦ ਆ ਰਹੀ, ਉਹ ਸੌਂ ਰਿਹਾ ਤੇ ਪਹਿਲਾਂ ਉਹਦੇ ਅਧਿਆਪਕ ਦੁਆਰਾ ਉਹਦੀ ਵੀਡੀਓ ਬਣਾਈ ਜਾਂਦੀ ਹੈ ਤੇ ਬਾਅਦ ਵਿੱਚ ਉਹਨੂੰ ਥੱਪੜ ਮਾਰ ਕੇ ਉਠਾਇਆ ਜਾਂਦਾ ਹੈ। ਮੈਂ ਉਮੀਦ ਕਰਦਾ ਵੀ ਇਹ ਛੋਟਾ ਜਿਹਾ ਬੱਚਾ ਹੈ, ਇੱਕ ਫੋਨ ਤੇ ਜਿਹੜਾ ਵੀਡੀਓ ਬਣਾ ਰਿਹਾ, ਉਹਦਾ ਅਧਿਆਪਕ ਹੀ ਹੋਵੇਗਾ, ਤਾਂ ਕਲਾਸਮੇਟ ਤਾਂ ਕੋਈ ਹੋ ਨਹੀਂ ਸਕਦਾ, ਠੀਕ ਹੈ ਜੀ। ਤੇ ਕਿਰਪਾ ਕਰਕੇ ਇਹ ਸਪੀਚ ਨੂੰ ਤੇ ਵੀਡੀਓ ਨੂੰ ਇੰਨਾ ਕੁ ਫੈਲਾਓ ਵੀ ਪੰਜਾਬ ਸਰਕਾਰ ਦੁਆਰਾ, ਪੰਜਾਬ ਸਰਕਾਰ ਤੱਕ ਜਾਂ ਉਹ ਬੱਚੇ ਦੇ ਘਰਦਿਆਂ ਤੱਕ ਇਹ ਵੀਡੀਓ ਪਹੁੰਚੇ ਵੀ ਇਹੋ ਜਿਹਾ ਕਿਹੜਾ ਬਦਤਮੀਜ਼ ਅਧਿਆਪਕ ਆ ਵੀ ਜਿਹੜਾ ਪਹਿਲਾਂ ਤਾਂ ਬੱਚਾ ਸੌਂ ਰਿਹਾ, ਤੂੰ ਉਹਦੀ ਵੀਡੀਓ ਬਣਾ ਰਿਹਾ, ਉਹਦਾ ਸ਼ੋਸ਼ਣ ਕਰ ਰਿਹਾ, ਫਿਰ ਉਹਨੂੰ ਥੱਪੜ ਮਾਰ ਕੇ ਉਠਾ ਰਿਹਾ। ਕੀ ਉਸ ਅਧਿਆਪਕ ਦੇ ਘਰ ਕੋਈ ਬੱਚਾ ਨਹੀਂ ਹੈਗਾ? ਜਾਂ ਜਦੋਂ ਉਸ ਅਧਿਆਪਕ ਦੇ ਘਰ ਕੋਈ ਬੱਚਾ ਸੁੱਤਾ ਹੁੰਦਾ ਤੇ ਉਹਨੂੰ ਥੱਪੜ ਮਾਰ ਕੇ ਉਠਾਉਂਦੇ ਨੇ ਉਹ? ਕਿਹੋ ਜਿਹੇ ਅਧਿਆਪਕ ਨੇ ਇਹ ਬੱਚਿਆਂ ਨੂੰ ਸਿੱਖਿਆ ਦੇਣ ਵਾਲੇ, ਜਿਹੜੇ ਬੱਚਿਆਂ ਤੇ ਇਸ ਤਰ੍ਹਾਂ ਦਾ, ਜਦੋਂ ਇੱਕ ਬੱਚਾ ਨੀਂਦ ਦੇ ਵਿੱਚ ਉਹ ਝੂਲੇ ਲੈ ਰਿਹਾ, ਪਹਿਲਾਂ ਤਾਂ ਉਹਦੀ ਵੀਡੀਓ ਬਣਾ ਰਿਹਾ, ਫਿਰ ਤੈਨੂੰ ਥੱਪੜ ਮਾਰ ਕੇ ਉਠਾ ਰਿਹਾ ਹੈ। ਤੈਨੂੰ ਇਹਨੂੰ ਕਿਹੜੇ ਕੰਜਰ ਨੇ ਅਧਿਆਪਕ ਬਣਾਤਾ ਇਸ ਤਰ੍ਹਾਂ ਦੇ ਇਨਸਾਨ ਨੂੰ? ਕਿੱਥੋਂ ਇਹਨੇ ਸਿੱਖਿਆ ਲਈ ਅਧਿਆਪਕ ਬਣਨ ਦੀ, ਕਿੱਥੋਂ ਇਹਨੇ ਬੀਐਡ ਕੀਤੀ ਹੈ? ਹੈਂ? ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਤੇ ਇਹ ਵੀ ਪਤਾ ਲੱਗ ਸਕੇ ਇਹਦੇ ਘਰਦਿਆਂ ਨੂੰ ਵੀ ਕਿਹੜੇ ਅਧਿਆਪਕ ਨੇ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਹੈ। ਹਾਂਜੀ, ਕਿਰਪਾ ਕਰਕੇ ਇਸ ਨੂੰ ਵੱਧ ਤੋਂ ਵੱਧ ਫੈਲਾਓ ਤੇ ਨਾਲ ਦੀ ਨਾਲ ਹੀ ਆ ਸਪੀਚ ਨੂੰ ਵੀ ਫੈਲਾਓ।